ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਪਨੀਰੀ ਬੀਜਣ ਤੋਂ ਬਾਅਦ ਜਿਹੜਾ ਦੂਜਾ ਪਾਣੀ ਆਪਾਂ ਨੂੰ ਕਦੋਂ ਲਾਉਣਾ ਚਾਹੀਦਾ ਹੈ, ਪਨੀਰੀ ਜਿਹੜੀ ਵਿਰਲੀ ਉੱਗਣ ਦਾ ਕੀ ਕਾਰਨ ਆ, ਕੱਖਾਂ ਵਾਲੀ ਦਵਾਈ ਪਾਉਣ ਤੋਂ ਬਾਅਦ ਵੀ ਜਿਹੜੇ ਕੱਖ ਕਿਉਂ ਉੱਗ ਆਉਂਦੇ ਆ, ਅਤੇ ਇੱਕ ਕਿੱਲੇ ਦੇ ਵਿੱਚ ਆਪਾਂ ਨੂੰ ਇੱਕ ਕਿੱਲੇ ਵਾਸਤੇ ਕਿੰਨੇ ਮਰਲੇ ਜਿਹੜੀ ਪਨੀਰੀ ਬੀਜਣੀ ਚਾਹੀਦੀ ਆ, ਉਹਦੇ ਨਾਲ ਹੀ ਜਿਹੜੀ ਸਾਥੀ ਦਵਾਈ ਦੀ ਆਪਾਂ ਡੋਜ਼ ਉਹ ਕਿੰਨੀ ਪਾਉਣੀ ਆ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਦਬਾ ਲਿਓ ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਤਾਂ ਵੀਡੀਓ ਨੂੰ ਹੋਰ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹਨਾਂ ਦੇ ਵੀ ਜਿਹੜੀ ਜਾਣਕਾਰੀ ਕੰਮ ਆ ਸਕੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਪਨੀਰੀ ਬਾਰੇ। ਜਿਵੇਂ ਹੁਣ ਜਾਣਦੇ ਆਪਾਂ ਇਹਨਾਂ ਦਿਨਾਂ 'ਚ ਕਿਸਾਨ ਵੀਰਾਂ ਜਿਹੜੇ ਪਨੀਰ ਦੀ ਬਿਜਾਈ ਕਰ ਰਹੇ ਜਾਂ ਕਰ ਚੁੱਕੇ ਆ, ਤਾਂ ਪਨੀਰੀ ਬੀਜਣ ਤੋਂ ਬਾਅਦ ਜਿਹੜਾ ਆਪਣੀ ਕਈ ਕਿਸਾਨ ਵੀਰਾਂ ਜਿਹੜੀ ਪਨੀਰੀ ਉਹ ਬੀਜ ਬਿਲਕੁਲ ਸਹੀ ਪਾਉਂਦੇ ਆ, ਪਰ ਫਿਰ ਵੀ ਕਈ ਵਾਰ ਜਿਹੜੀ ਆਪਣੀ ਪਨੀਰੀ ਇਹਨਾਂ ਦਿਨਾਂ 'ਚ ਕਿਉਂਕਿ ਗਰਮੀ ਜ਼ਿਆਦਾ ਹੁੰਦੀ, ਖੁਸ਼ਕ ਹਵਾਵਾਂ ਚੱਲਦੀਆਂ ਅਤੇ ਪਨੀਰੀ ਜਿਹੜੀ ਵਿਰਲੀ ਉੱਗ ਆਉਂਦੀ ਆ। ਬਾਅਦ ਦੇ ਵਿੱਚ ਜਿਹੜੀ ਆਪਾਂ ਨੂੰ ਲਵਾਈ ਲਵਾ ਘੱਟ ਹੁੰਦਾ, ਉਹਦੇ ਕਰਕੇ ਫਿਰ ਆਪਾਂ ਨੂੰ ਦੁਬਾਰਾ ਜਾਂ ਫਿਰ ਆਂਢੀ ਗੁਆਂਢੀ ਤੋਂ ਜਿਹੜੀ ਆਪਾਂ ਨੂੰ ਪਨੀਰੀ ਜਿਹੜੀ ਮੰਗਣੀ ਪੈਂਦੀ ਆ। ਤਾਂ ਇਹਦਾ ਮੇਨ ਕਾਰਨ ਹੁੰਦਾ ਜਿਹੜਾ ਆਪਾਂ ਦੂਜਾ ਪਾਣੀ ਲਾਉਣਾ। ਜਦੋਂ ਆਪਾਂ ਪਨੀਰੀ ਦੀ ਬਿਜਾਈ ਕਰ ਦਿੰਦੇ ਹਾਂ, ਜਾਂ ਤਾਂ ਆਪਾਂ ਅਗਲੇ ਦਿਨ ਪਾਣੀ, ਕਿਸਾਨ ਕਈ ਕਿਸਾਨ ਵੀਰ ਇੱਦਾਂ ਕਰਦੇ ਵੀ ਇੱਕ ਦਿਨ ਜਿਹੜੀ ਪਨੀਰੀ ਬੀਜ ਦਿੰਦੇ, ਉਸ ਤੋਂ ਬਾਅਦ ਜਿਹੜਾ ਉੱਗਣ ਤੋਂ ਬਾਅਦ ਹੀ ਜਿਹੜਾ ਪਾਣੀ ਲਾਉਂਦੇ ਆ। ਕਈ ਜ਼ਮੀਨਾਂ ਦੇ ਵਿੱਚ ਤਾਂ ਇਹ ਜਿਹੜਾ ਫਾਰਮੂਲਾ ਸੈੱਟ ਬਹਿ ਜਾਂਦਾ, ਪਰ ਜ਼ਿਆਦਾਤਰ ਇਹ ਫਾਰਮੂਲਾ ਸੈੱਟ ਨਹੀਂ ਬਹਿੰਦਾ। ਅਤੇ ਆਪਾਂ ਨੂੰ ਹਮੇਸ਼ਾ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਜਾਂ ਤਾਂ ਜਿੱਦਣ ਆਪਾਂ ਪਨੀਰੀ ਬੀਜੀ ਉਸ ਤੋਂ ਅਗਲੇ ਦਿਨ ਪਾਣੀ ਲਾ ਦਈਏ, ਜਾਂ ਫਿਰ ਇੱਕ ਦਿਨ ਛੱਡ ਕੇ ਤੀਸਰੇ ਦਿਨ ਆਪਾਂ ਨੂੰ ਪਾਣੀ ਲਾਉਣਾ ਜ਼ਰੂਰੀ ਆ, ਤਾਂ ਕਿ ਜਿਹੜਾ ਆਪਣਾ ਬੀਜ ਪਾਇਆ ਉਹਦੀ ਜਿਹੜੀ ਪ੍ਰੋਪਰ ਨੱਬੇ ਤੋਂ ਪਚਾਨਵੇਂ ਪਰਸੈਂਟ ਤੱਕ ਜਿਹੜੀ ਜਰਮੀਨੇਸ਼ਨ ਉਹਦੀ ਸਹੀ ਹੋ ਸਕੇ। ਕਿਉਂਕਿ ਸੌ ਪਰਸੈਂਟ ਜਰਮੀਨੇਸ਼ਨ ਚਲੋ ਬੀਜ ਦੀ ਨਹੀਂ ਹੁੰਦੀ, ਤਾਂ ਨੱਬੇ ਤੋਂ ਪਚਾਨਵੇਂ ਪਰਸੈਂਟ ਵੀ ਜਿਹੜਾ ਬੀਜ ਜੇਕਰ ਆਪਣਾ ਉੱਗ ਆਉਂਦਾ ਤਾਂ ਬਿਲਕੁਲ ਸਹੀ ਜਿਹੜੀ ਇਸ ਹਿਸਾਬ ਨਾਲ ਆਪਾਂ ਮਰਲੇ ਦਾ ਬੀਜ ਪਾਇਆ ਹੁੰਦਾ, ਚਾਹੇ ਆਪਾਂ ਦੋ ਕਿਲੋ ਪਾਇਆ ਹੁੰਦਾ, ਚਾਹੇ ਢਾਈ ਜਾਂ ਤਿੰਨ ਕਿਲੋ ਪਾਇਆ ਹੁੰਦਾ, ਤਾਂ ਉਸੇ ਹਿਸਾਬ ਨਾਲ ਜਿਹੜੀ ਜਰਮੀਨੇਸ਼ਨ ਬਿਲਕੁਲ ਸਹੀ ਹੋ ਜਾਂਦੀ ਆ। ਪਰ ਜੇਕਰ ਆਪਾਂ ਪਾਣੀ ਤੋਂ ਖੁੰਝ ਜਾਂਦੇ ਜਾਂ ਪਰ ਆਪਾਂ ਵੇਟ ਕਰਦੇ ਕਿ ਪਨੀਰੀ ਉੱਗਣ ਤੋਂ ਬਾਅਦ ਹੀ ਦੁਬਾਰਾ ਆਪਾਂ ਪਾਣੀ ਲਾਵਾਂਗੇ, ਤਾਂ ਫਿਰ ਉੱਥੇ ਜਾ ਕੇ ਜਿਹੜੀ ਜਰਮੀਨੇਸ਼ਨ 'ਚ ਪ੍ਰੋਬਲਮ ਆਉਂਦੀ ਅਤੇ ਜਰਮੀਨੇਸ਼ਨ ਘੱਟ ਹੁੰਦੀ ਆ, ਬੀਜ ਸੁੱਕਾ ਹੀ ਰਹਿ ਜਾਂਦਾ। ਅਤੇ ਬਾਅਦ ਦੇ ਵਿੱਚ ਉਹ ਕਈ ਵਾਰ ਫਿਰ ਜਦੋਂ ਆਪਾਂ ਦੂਜਾ ਪਾਣੀ ਲੇਟ ਲਾਉਣੇ ਅਤੇ ਉਹਦੇ ਨਾਲ ਉੱਗਦਾ, ਅਤੇ ਉਹਦੇ ਕਰਕੇ ਜਿਹੜੀ ਪਨੀਰੀ ਵੀ ਆਪਣੀ ਉੱਚੀ ਨੀਵੀਂ ਰਹਿ ਜਾਂਦੀ ਹੈ। ਕਈ ਬੂਟੇ ਨੀਵੇਂ ਰਹਿ ਜਾਂਦੇ, ਕਈ ਉੱਚੇ ਪਹਿਲਾਂ ਜਿਹੜੇ ਜਰਮੀਨੇਟ ਹੋਏ ਹੁੰਦੇ ਆ, ਕਈ ਕਈ ਬੀਜ ਦੀ ਜਿਹੜੀ ਜਰਮੀਨੇਸ਼ਨ ਉਹ ਬਾਅਦ ਦੇ ਵਿੱਚ ਹੁੰਦੀ ਆ, ਉੱਥੇ ਫਿਰ ਆਪਾਂ ਨੂੰ ਅੱਗੇ ਜਾ ਕੇ ਪ੍ਰੋਬਲਮ ਆਉਂਦੀ ਆ। ਸੋ ਇਹ ਕਾਰਨ ਸੀ ਕਿ ਜਿਹੜਾ ਆਪਾਂ ਨੂੰ ਪਾਣੀ ਲਾਉਣ ਦਾ ਤਰੀਕਾ ਜਾਂ ਫਿਰ ਆਪਾਂ ਨੂੰ ਜਿਹੜਾ ਪਨੀਰੀ ਆਪਣੀ ਘੱਟ ਉੱਗਦੀ, ਵਿਰਲੀ ਉੱਗਦੀ ਆ। ਹੁਣ ਗੱਲ ਆ ਜਾਂਦੀ ਜਿਵੇਂ ਆਪਾਂ ਸਾਥੀ ਦਵਾਈ ਜਾਂ ਹੋਰ ਜਿਹੜਾ herbicide ਆਪਾਂ ਨਦੀਨਨਾਸ਼ਕ ਜਿਹੜੀ ਸਵਾਂਖ ਵਾਸਤੇ ਪਨੀਰੀ ਦੇ ਵਿੱਚ ਵਰਤਦੇ ਹਾਂ, ਤਾਂ ਫਿਰ ਵੀ ਜੇ ਪਾਉਣ ਦੇ ਬਾਵਜੂਦ ਵੀ ਜਿਹੜਾ ਆਪਣਾ ਸਵਾਂਖ ਕਿਉਂ ਉੱਗ ਆਉਂਦਾ, ਤਾਂ ਉੱਥੇ ਆਪਣੇ ਤੋਂ ਕਈ ਵਾਰ ਆਪਾਂ ਕਿਉਂਕਿ ਜਿੱਦਾਂ ਆਪਾਂ ਰੂੜੀ ਜਿਹਦੇ ਜਿਹੜੇ ਕਿਸਾਨ ਵੀ ਰੱਖੇ ਆਪਣੇ ਪਨੀਰੀ ਦੇ ਵਿੱਚ ਰੂੜੀ ਪਾਉਂਦੇ ਆ, ਕਈ ਵਾਰ ਆਪਣਾ ਰੂੜੀ ਦੇ ਵਿੱਚ ਵੀ ਜਿਹੜੇ ਹੁੰਦੇ ਉਹ ਸਵਾਂਖ ਦਾ ਬੀਜ ਜ਼ਰੂਰ ਆਪਣੇ ਉਹ ਖੇਤ 'ਚ ਚਲੇ ਜਾਂਦਾ। ਤਾਂ ਇਹਦਾ ਮੇਨ ਇਹੀ ਕਾਰਨ ਹੁੰਦਾ ਵੀ ਜਿਹੜੀ ਆਪਾਂ ਦਵਾ ਜਿਹੜੀ ਸਾਥੀ ਦਵਾਈ ਵਰਤਦੇ ਜਾਂ ਹੋਰ ਕੋਈ ਦਵਾਈ ਵਰਤਦੇ, ਕਈ ਵਾਰ ਆਪਾਂ ਆਪਣਾ ਜਿਹੜਾ ਤਰੀਕਾ ਸਹੀ ਨਹੀਂ ਹੁੰਦਾ, ਜਾਂ ਫਿਰ ਆਪਾਂ ਕੀ ਕਰਦੇ ਕਿ ਆਪਾਂ ਪਾਣੀ ਪਨੀਰੀ 'ਚ ਜ਼ਿਆਦਾ ਲਾ ਦਿੰਦੇ ਅਤੇ ਆਪਾਂ ਸਾਥੀ ਦਵਾਈ ਉਸੇ ਸਮੇਂ ਪਾ ਦਿੰਦੇ ਹਾਂ। ਵੈਸੇ ਆਪਾਂ ਨੂੰ ਚਾਹੀਦਾ ਬਈ ਸਾਥੀ ਦਵਾਈ ਜਿਹੜੀ ਪਾਉਣੀ, ਆਪਾਂ ਕੋਈ ਵੀ ਨਦੀਨ ਨਾਸ਼ਕ ਵਰਤਣਾ ਇਹਦੇ 'ਚ ਪਨੀਰੀ 'ਚ, ਅਤੇ ਆਪਾਂ ਨੂੰ ਜਿਹੜਾ ਜਦੋਂ ਆਪਾਂ ਦੂਜਾ ਪਾਣੀ ਲਾਉਣੇ, ਉਹ ਪਾਣੀ ਲਾਉਣ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਪਾਣੀ ਰਹਿ ਜਾਂਦਾ, ਉਦੋਂ ਆਪਾਂ ਨੂੰ ਵਰਤਣੀ ਚਾਹੀਦੀ, ਤਾਂ ਕਿ ਉਹਦੀ ਜਿਹੜੀ ਪਰਤ ਆ ਉਹ ਉੱਪਰ ਮਿੱਟੀ ਦੇ ਬਣ ਸਕੇ, ਤਾਂ ਕਿ ਜਿਹੜਾ ਉਹ ਨਦੀਨ ਉਹ ਨਾ ਉੱਗ ਸਕਣ। ਅਤੇ ਇਹ ਬਿਲਕੁਲ ਸਹੀ ਤਰੀਕਾ ਹੁੰਦਾ। ਅਤੇ ਕਈ ਵਾਰ ਆਪਾਂ ਪਹਿਲਾਂ ਵਰਤ ਲੈਂਦੇ, ਜਾਂ ਪਾਣੀ ਬਾਹਰ ਨਿਕਲ ਜਾਂਦਾ, ਜਾਂ ਫਿਰ ਆਪਾਂ ਜ਼ਿਆਦਾ ਪਾਣੀ ਜੇ ਬਿਲਕੁਲ ਸਹੀ ਤਰੀਕੇ ਨਾਲ ਨਹੀਂ ਵਰਤਦੇ, ਤਾਂ ਜਾਂ ਤਾਂ ਆਪਾਂ ਰੇਤਾ ਦੇ ਨਾਲ ਉਹਨੂੰ ਮਿਕਸ ਕਰਕੇ ਪਾਓ ਜਦੋਂ ਆਪਣੇ ਪਾਣੀ ਖੇਤ 'ਚ ਥੋੜ੍ਹਾ ਰਹਿ ਜਾਂਦਾ। ਕਈ ਵਾਰ ਆਪਾਂ ਸਾਥੀ ਦਵਾਈ ਪਹਿਲੇ ਦਿਨ ਹੀ ਪਾ ਦਿੰਦੇ ਹਾਂ ਅਤੇ ਬਾਅਦ ਦੇ ਵਿੱਚ ਅਗਲੇ ਦਿਨ ਆਪਾਂ ਦੁਬਾਰਾ ਫੇਰ ਪਾਣੀ ਲਾ ਦਿੰਦੇ, ਉਹਦੇ ਕਰਕੇ ਵੀ ਜਿਹੜਾ ਆਪਣਾ ਉਹ ਆਪਣੇ ਜਿਹੜਾ ਖੇਤ ਦੇ ਵਿੱਚ ਜਿਹੜੇ ਪਨੀਰੀ ਦੇ ਵਿੱਚ ਉਹ ਕੱਖ ਜਿਹੜੇ ਹਰੇ ਹੋ ਜਾਂਦੇ ਆ। ਤਾਂ ਹਮੇਸ਼ਾ ਕੋਸ਼ਿਸ਼ ਇਹ ਕਰੋ, ਜਦੋਂ ਦੂਜਾ ਪਾਣੀ ਲਾਉਣਾ ਉਦੋਂ ਤੁਸੀਂ ਜਿਹੜੀ ਕੋਈ ਵੀ ਨਦੀਨ ਨਾਸ਼ਕ ਵਰਤਣਾ ਉਦੋਂ ਵਰਤਿਆ ਕਰੋ। ਜੇਕਰ ਆਪਾਂ ਸਾਥੀ ਦਵਾਈ ਪਾ ਰਹੇ ਹਾਂ ਅਤੇ ਇਹ ਜੇਕਰ ਇਹਦਾ ਇਹੋ ਟੈਕਨੀਕਲ ਆਪਾਂ ਹੋਰ ਕੰਪਨੀ ਦਾ ਵੀ ਲੈ ਰਹੇ ਹਾਂ, ਅਤੇ ਆਪਾਂ ਜੇਕਰ ਦਸ ਮਰਲੇ ਪਨੀਰੀ 'ਤੇ ਆਪਾਂ ਵੀਹ ਵੀਹ ਤੋਂ ਪੱਚੀ ਗ੍ਰਾਮ ਤੱਕ, ਤੀਹ ਗ੍ਰਾਮ ਤੱਕ ਜਿਹੜੀ ਪਾ ਸਕਦੇ ਹਾਂ ਸਾਥੀ ਦਵਾਈ। ਜੇਕਰ ਕਨਾਲ 'ਤੇ ਆਪਾਂ ਚਾਲੀ ਤੋਂ ਲੈ ਕੇ ਪੰਜਾਹ ਸੱਠ ਗ੍ਰਾਮ ਤੱਕ ਜਿਹੜੀ ਆਪਾਂ ਕਨਾਲ ਦੇ ਵਿੱਚ ਸਾਥੀ ਦਵਾਈ ਦੀ ਡੋਜ਼ ਪਾ ਸਕਦੇ ਹਾਂ। ਅਤੇ ਅੱਗੇ ਹੁਣ ਗੱਲ ਆ ਜਾਂਦੀ ਵੀ ਆਪਾਂ ਇੱਕ ਕਿੱਲੇ ਵਾਸਤੇ ਕਿੰਨੇ ਮਰਲੇ ਆਪਾਂ ਨੂੰ ਜਿਹੜੀ ਪਨੀਰੀ ਬੀਜਣੀ ਚਾਹੀਦੀ ਆ। ਤਾਂ ਵੈਸੇ ਤਾਂ ਕਿਸਾਨ ਵੀਰੇ ਜਿਹੜੀ ਦੀ ਲੇਬਰ ਦੇ ਆਪਣੇ ਡਿਪੈਂਡ ਕਰਦਾ, ਜੇਕਰ ਤਾਂ ਬਾਹਰ ਦੀ ਲੇਬਰ ਜਿਵੇਂ ਭਈਏ ਵਗੈਰਾ ਲਾਉਂਦੇ ਆ, ਉਹ ਤਾਂ ਕਿਸਾਨ ਵੀਰੋ ਮਰਲੇ ਜਾਂ ਸਵਾ ਮਰਲੇ ਨੇ ਜਿਹੜਾ ਇੱਕ ਕਿੱਲਾ ਜਿਹੜਾ ਲਾ ਦਿੰਦੇ ਆ। ਬਾਕੀ ਪਨੀਰੀ ਆਪਣੀ ਕਿੱਦਾਂ ਦੀ ਉੱਗੀ, ਉਹਦੀ ਜਰਮੀਨੇਸ਼ਨ ਕਿੱਦਾਂ ਦੀ ਆ। ਜੇਕਰ ਤਾਂ ਪਨੀਰੀ ਵਧੀਆ ਸੰਘਣੀ ਆ ਤਾਂ ਫਿਰ ਤਾਂ ਮਰਲੇ ਜਾਂ ਸਵਾ ਮਰਲੇ ਨਾਲ ਲੱਗ ਜਾਂਦਾ। ਅਤੇ ਜਿਹੜੀ ਆਪਣੀ ਪੰਜਾਬੀ ਲੇਬਰ ਹੁੰਦੀ ਆ, ਬਈ ਜਿਹੜੇ ਭਈਏ ਲੇਬਰ ਹੁੰਦੇ, ਪਰਦੇਸੀ ਹੁੰਦੇ, ਉਹ ਤਾਂ ਆਪਣੀ ਇੱਕ ਮਰਲੇ ਜਾਂ ਸਵਾ ਮਰਲੇ ਨਾਲ ਕਿੱਲਾ ਲੱਗ ਜਾਂਦਾ, ਵੱਧ ਤੋਂ ਵੱਧ ਡੇਢ ਮਰਲੇ ਨਾਲ। ਪਰ ਜਿਹੜੀ ਪੰਜਾਬੀ ਲੇਬਰ ਹੁੰਦੀ ਉਹ ਕਈ ਵਾਰ ਆਪਣੇ ਦੋ ਦੋ ਢਾਈ ਢਾਈ ਮਰਲਿਆਂ ਤੱਕ ਵੀ ਜਿਹੜਾ ਆਪਣੀ ਪਨੀਰੀ ਲੱਗ ਜਾਂਦੀ, ਕਿਉਂਕਿ ਉਹ ਉਹਨਾਂ ਨੂੰ ਜਿਹੜਾ ਪੁੱਟਣ ਦਾ ਭਈਆਂ ਵਾਂਗੂ ਜਿਹੜਾ ਪੂਰਾ ਸਹੀ ਤਰੀਕਾ ਨਹੀਂ ਉਹਨਾਂ ਕੋਲ ਹੁੰਦਾ, ਉਹ ਜਿਹੜੇ ਪਨੀਰੀ ਉਹ ਤੋੜਦੇ ਬਹੁਤ ਜ਼ਿਆਦਾ। ਤਾਂ ਇਹਦੇ ਕਰਕੇ ਵੀ ਜਿਹੜੀ ਉਹ ਜਿਹੜੀ ਪਨੀਰੀ ਦਾ ਜ਼ਿਆਦਾ ਥਾਂ ਲਾਉਂਦੇ ਆ, ਯਾਨੀ ਕਿ ਆਪਾਂ ਨੂੰ ਮਰਲੇ ਵੱਧ ਬਣਾਉਣੇ ਪੈਂਦੇ। ਜੇਕਰ ਪੰਜ ਆਪਾਂ ਪੰਜਾਬੀ ਲੇਬਰ ਤੋਂ ਲਵਾਉਣਾ ਤਾਂ ਆਪਾਂ ਨੂੰ ਫਿਰ ਮਰਲੇ ਵੱਧ ਬੀਜਣੇ ਚਾਹੀਦੇ ਆ, ਘੱਟੋ ਘੱਟ ਆਪਾਂ ਨੂੰ ਦੋ ਜਾਂ ਢਾਈ ਮਰਲੇ ਕਿੱਲੇ ਵਾਸਤੇ। ਜੇਕਰ ਆਪਾਂ ਪਰਦੇਸੀ ਜਿਹੜੇ ਭਈਆਂ ਤੋਂ ਲਵਾਉਣੇ ਆ ਤਾਂ ਫਿਰ ਆਪਾਂ ਉੱਥੇ ਜਿਹੜਾ ਡੇਢ ਮਰਲੇ ਤੱਕ ਕਿੱਲੇ ਦੇ ਨਾਲ ਆਪਣਾ ਇੱਕ ਕਿੱਲਾ ਜਿਹੜਾ ਲੱਗ ਜਾਂਦਾ। ਸੋ ਇਹ ਕਿਸਾਨ ਭਰਾਵੋ ਜਿਹੜੀ ਪਨੀਰੀ ਬਾਰੇ ਜਾਣਕਾਰੀ, ਹੋਰ ਕੋਈ ਸਵਾਲ ਹੋ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।